ਜੇ ਆਪਾਂ ਨਹਿਰੀ ਖਾਲ ਤਕਸੀਮ ਚ ਲਾਇਆ ਹੈ, ਜ਼ਮੀਨ ਨੂੰ ਲੱਗਿਆ ਹੋਇਆ ਆਪਣੀ ਨੂੰ, ਉਹਦੀ ਵੀ ਕਟੌਤੀ ਹੋ ਕੇ ਸਾਰਿਆਂ ਵੱਲੋਂ ਹੀ ਰਕਬੇ ਦੇ ਮੁਤਾਬਕ ਕਟੌਤੀ ਹੋ ਕੇ ਉਹ ਵੀ ਸਾਂਝਾ ਛੱਡਣਾ ਚਾਹੀਦਾ ਹੈ ਤਕਸੀਮ ਦੇ ਵਿੱਚ।
ਹਾਂਜੀ ਹਾਂਜੀ, ਠੀਕ ਹੈ ਜੀ। ਅੱਛਾ ਜੀ, ਤਕਸੀਮ ਦੇ ਵਿੱਚ।
ਜਿਸ ਤਰ੍ਹਾਂ ਆਪਾਂ ਰਸਤੇ ਲਾਉਂਦੇ ਹਾਂ ਨਾ, ਰਸਤਿਆਂ ਦੀ ਕਟੌਤੀ ਕਰਦੇ ਤਾਂ ਖਾਲਾਂ ਦੀ ਵੀ ਕਟੌਤੀ ਹੁੰਦੀ ਹੈ।
ਠੀਕ ਹੈ ਜੀ।
ਜੇ ਰਸਤਾ ਖਾਲ ਹੈਗੇ ਮੌਕੇ ਤੇ, ਖਾਲ ਚੱਲਦੇ ਨੇ, ਤਾਂ ਉਹਨਾਂ ਦੀ ਵੀ ਕਟੌਤੀ ਹੋਊਗੀ।
ਹਾਂਜੀ ਹਾਂਜੀ, ਉਹ ਖਾਲਾਂ ਦੀ ਵੀ।
ਹਾਂ, ਖਾਲਾਂ ਦੀ ਵੀ ਕਟੌਤੀ, ਖਾਲ ਵੀ ਵਿੱਚ ਸ਼ੋਅ ਕਰਨਾ ਨੇ, ਅੱਧੀ ਕਰਮ ਦਾ ਹੈ, ਕਰਮ ਦਾ ਹੈ।
ਹਾਂਜੀ ਹਾਂਜੀ ਹਾਂਜੀ
ਜਿਸ ਤਰ੍ਹਾਂ ਆਪਾਂ ਦੋ ਕਰਮਾਂ ਦੀ ਜਾਂ ਤਿੰਨ ਕਰਮਾਂ ਦੀ ਪਹੀ ਲਾਉਂਦੇ ਹਾਂ, ਉਸ ਹਿਸਾਬ ਨਾਲ ਇਹ ਖਾਲ ਦੀ ਵੀ ਕਟੌਤੀ ਹੁੰਦੀ ਹੈ।
ਹਾਂਜੀ ਹਾਂ, ਠੀਕ।
ਹੈਗੇ ਨੇ ਕਈ ਬਣੇ ਹੋਏ, ਪਰ ਬਣਨਾ ਨਹੀਂ ਚਾਹੀਦਾ ਮੇਰੇ ਹਿਸਾਬ 'ਚ।
ਅੱਛਾ ਜੀ, ਠੀਕ ਆ,
ਇੱਕ ਬੰਦਾ ਦੋ ਪੋਸਟਾਂ ਨਹੀਂ ਨਾ ਕੰਮ ਕਰ ਸਕਦਾ ਵੀ ਮੈਂ ਹੁਣ ਪਟਵਾਰੀ ਵੀ ਹੈਗਾ ਤੇ ਨੰਬਰਦਾਰ ਵੀ ਹੈਗਾ। ਪਰ ਜੇ ਮੈਂ ਦੇਖੇ ਨੇ ਕੇਸ ਹੈਗੇ ਨੇ ਕਈ, ਜੇ ਉਹਦੇ ਉਜਰ ਕਰਦੇ ਤਾਂ ਉਹ ਟੁੱਟ ਸਕਦੀਆਂ ਨੇ।
ਠੀਕ ਆ। ਅੱਛਾ ਜੀ, ਠੀਕ ਹੈ ਜੀ।
ਇੱਕ ਪੋਸਟ ਰੱਖ ਸਕਦਾ, ਦੋ ਪੋਸਟਾਂ ਨਹੀਂ ਰੱਖ ਸਕਦਾ ਬੰਦਾ ਮੈਂ।
ਇੱਕ ਪੰਜਾਬ ਸਰਕਾਰ ਦਾ ਰਿਟਾਇਰਡ ਕਰਮਚਾਰੀ ਨੰਬਰਦਾਰ ਬਣ ਸਕਦਾ ਜੀ, ਜੇ ਬੰਦਾ ਰਿਟਾਇਰ ਹੋ ਜਾਏ?
ਹਾਂ, ਰਿਟਾਇਰ ਹੋ ਗਿਆ ਤਾਂ ਉਸ ਤੋਂ ਬਾਅਦ ਬਣ ਸਕਦਾ
ਰਿਟਾਇਰ ਉਦੋਂ ਨਹੀਂ, ਉਦੋਂ ਤਾਂ ਨਹੀਂ ਕੋਈ ਚੱਕਰ ਹੈਗਾ ਰਿਟਾਇਰ ਤੋਂ?
ਨਾ, ਉਹਦਾ ਕੋਈ ਚੱਕਰ ਨਹੀਂ ਹੈ।
ਠੀਕ ਹੈ ਜੀ। ਇੱਕ ਇਹਦੇ ਲਈ ਉਮਰ ਦਾ ਕੁਛ ਹੁੰਦਾ ਵੀ ਕਿੰਨੀ ਉਮਰ ਹੋਣੀ ਚਾਹੀਦੀ ਹੈ ਨੰਬਰਦਾਰ ਦੀ ਜਦੋਂ ਨੰਬਰ?
ਨਹੀਂ, ਉਮਰ ਦਾ ਕੋਈ ਚੱਕਰ ਨਹੀਂ ਹੈ ਜੀ।
ਅੱਛਾ ਜੀ।
ਉਹਦੇ ਨਾਂ ਜ਼ਮੀਨ ਜਾਇਦਾਦ ਹੋਣੀ ਚਾਹੀਦੀ ਹੈ,
ਹਾਂਜੀ ਹਾਂ,
ਇਹ ਜ਼ਰੂਰੀ ਹੈ। ਪੜ੍ਹਿਆ ਲਿਖਿਆ ਮਾੜਾ ਮੋਟਾ ਹੋਣਾ ਚਾਹੀਦਾ ਹੈ।
ਠੀਕ ਹੈ ਜੀ, ਠੀਕ ਹੈ, ਠੀਕ ਆ।
ਹਾਂ, ਹੋਰ ਤਾਂ ਕੋਈ ਐਡੀ ਖਾਸ ਗੱਲ ਨਹੀਂ ਹੈ ਨੰਬਰਦਾਰ।
ਇੱਕ ਵਿੱਚ ਲੋਕ ਨੰਬਰਦਾਰ ਵੀ ਕਹਿੰਦੇ ਨੇ ਤੇ ਲੰਬੜਦਾਰ ਵੀ ਕਹਿੰਦੇ ਨੇ, ਇਹ 'ਚ ਫਰਕ ਕੀ ਹੈ ਸਰ? ਕਿ ਉਹ ਵੈਸੇ ਅਸਲ 'ਚ ਨੰਬਰਦਾਰ ਹੁੰਦਾ ਜਾਂ ਲੰਬੜਦਾਰ?
ਉਹ ਤਾਂ ਸਾਡੇ ਕਹਿਣ 'ਚ ਫਰਕ ਹੈ ਜੀ। ਨੰਬਰਦਾਰ ਹੁੰਦਾ ਹੈ, ਨੰਬਰਦਾਰ
ਅੱਛਾ, ਨੰਬਰਦਾਰ ਹੁੰਦਾ ਜੀ। ਠੀਕ ਹੈ ਜੀ।
ਸਹੀ ਦਾ ਨੰਬਰਦਾਰ ਹੈ। ਲੰਬਰਦਾਰ ਤਾਂ ਅਸੀਂ ਕਈ ਵਾਰੀ ਹੁਣ ਜਿਵੇਂ ਪਾਣੀ ਨੂੰ ਕੋਈ ਕਹਦੇ ਵੀ ਆਦਾ ਜਲ ਹੈ ਜੀ, ਵਾਟਰ ਕਹਿ ਦਿਓ, ਕੁਛ ਕਹਿ ਦਿਓ, ਗੱਲ ਤਾਂ ਇੱਕੋ ਹੈ ਨਾ ਜੀ।
ਜਲ ਜਾਂ ਵਾਟਰ ਕੁਛ ਵੀ ਕਹਿ ਦੋ। ਠੀਕ ਹੈ ਜੀ, ਠੀਕ ਹੈ, ਠੀਕ
ਸਮਝਣ ਦਾ ਅਗਲਾ ਨੰਬਰਦਾਰ ਹੀ ਸਮਝਦਾ, ਕਹੀ ਚਾਹੇ ਲੰਬਰਦਾਰ ਜਾਓ।
ਠੀਕ ਹੈ, ਠੀਕ ਹੈ। ਵੈਸੇ ਜੇ ਕਿਸੇ ਬੰਦੇ ਨੇ, ਮਤਲਬ ਕੋਈ ਬੰਦਾ ਬਣਨ ਦੇ ਵਿੱਚ ਇੰਟਰਸਟ ਲੈ ਰਿਹਾ, ਉਹਨੂੰ ਐਪਲੀਕੇਸ਼ਨ ਕਿੱਥੇ ਦੇਣੀ ਪੈਂਦੀ ਹੈ ਜੀ?
ਜੇ ਪੋਸਟ ਖਾਲੀ ਹੋਊ ਉਸ ਤੋਂ ਬਾਅਦ ਹੀ ਨੰਬਰਦਾਰ ਬਣ ਸਕਦਾ ਨੇ। ਇਹ ਪਿੰਡ 'ਚ ਪੋਸਟਾਂ ਹੁੰਦੀਆਂ ਨੇ ਨੰਬਰਦਾਰ ਦੀਆਂ, ਵੀ ਕਿੰਨੀਆਂ ਪੋਸਟਾਂ ਨੇ।
ਠੀਕ ਹੈ ਜੀ, ਠੀਕ ਹੈ ਸਰ, ਠੀਕ ਹੈ।
ਕੋਈ ਬੰਦਾ ਮਰ ਗਿਆ, ਉਹਦੀ ਪੋਸਟ ਖਾਲੀ ਕਰਾਉਣ ਵਾਸਤੇ ਪਹਿਲਾਂ ਆਰਡਰ ਹੋਣਗੇ ਵੀ ਇਹ ਬੰਦਾ ਮਰ ਚੁੱਕਿਆ, ਹੁਣ ਇਹ ਪੋਸਟ ਖਾਲੀ ਹੋ ਚੁੱਕੀ ਹੈ ਜੀ, ਉਹਦੀ ਨੰਬਰਦਾਰੀ ਉੱਥੋਂ ਖਤਮ ਹੋ ਗਈ।
ਹਾਂ ਜੀ, ਠੀਕ ਹੈ ਜੀ, ਠੀਕ ਹੈ ਜੀ,
ਫਿਰ ਉਹ ਤੋਂ ਬਾਅਦ ਨਵੇਂ ਐਪਲੀਕੇਸ਼ਨਾਂ ਲਈਆਂ ਜਾਂਦੀਆਂ ਪਿੰਡ 'ਚੋਂ, ਜਿਹੜੇ ਜਿਹੜੇ ਵੀ ਉਸ ਪੱਤੀ ਦੇ ਨੇ ਜਾਂ ਕੋਈ ਹੋਰ ਹੈ, ਉਸ ਹਿਸਾਬ ਨਾਲ ਫਿਰ ਉਹ ਐਪਲੀਕੇਸ਼ਨ ਜਾਂਦੀ ਹੈ।
ਠੀਕ ਹੈ ਜੀ, ਠੀਕ ਆ। ਇਹ ਫਿਰ ਸੰਬੰਧਿਤ ਦਫ਼ਤਰ ਕਿਹੜੇ 'ਚ ਕਿੱਥੇ ਜਾਂਦੇ ਨੇ ਜੀ ਐਪਲੀਕੇਸ਼ਨ?
ਇਹ ਆਪਣੇ ਐਪਲੀਕੇਸ਼ਨ ਤਹਿਸੀਲਦਾਰ ਦੇ ਰਾਹੀਂ ਡੀਸੀ ਦੀ ਜਾਂਦੀਆਂ ਨੇ। ਡੀਸੀ ਸਾਹਿਬ ਨੰਬਰਦਾਰਨਾਮਾ ਨਿਯੁਕਤ ਕਰਦੇ ਨੇ।
ਠੀਕ ਹੈ ਜੀ, ਠੀਕ ਹੈ ਜੀ। ਸਰ, ਗਿਰਦਾਵਰੀ ਕੀ ਹੁੰਦੀ ਹੈ ਜੀ?
ਗਿਰਦਾਵਰੀ ਜਿਹਦੇ ਵਿੱਚ ਫਸਲਾਂ ਦਾ ਅੰਦਰਾਜ ਹੁੰਦਾ ਨਾ, ਰਜਿਸਟਰ ਪਟਵਾਰੀ ਲਈ ਰਜਿਸਟਰ ਹੁੰਦਾ ਹੈ, ਉਹਦੇ ਵਿੱਚ ਫਸਲ ਦਾ ਅੰਦਰਾਜ ਹੁੰਦਾ ਹੈ ਵੀ ਕਿਹੜੇ ਕਿੱਲੇ 'ਚ ਕੀ ਫਸਲ ਬੀਜੀ ਹੋਈ ਹੈ, ਕੀ ਚੀਜ਼ ਹੈ ਉੱਥੇ, ਫਲਦਾਰ ਦਰਖਤ ਹੈਗੇ ਨੇ ਜਾਂ ਉੱਥੇ ਕੋਈ ਸ਼ੈਲਰ ਲੱਗ ਗਿਆ ਜਾਂ ਉੱਥੇ ਮਕਾਨ ਪੈ ਗਿਆ, ਜੋ ਵੀ ਚੀਜ਼ ਹੈ ਉਸ ਜ਼ਮੀਨ ਦੇ ਵਿੱਚ ਉਹਦੀ ਐਂਟਰੀ ਹੁੰਦੀ ਹੈ ਜਿਹੜੀ ਕਿਤਾਬ ਦੇ ਵਿੱਚ, ਉਹਨੂੰ ਗਿਰਦਾਵਰੀ ਕਿਹਾ ਜਾਂਦਾ ਹੈ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਹਾਂ, ਹਾਂਜੀ ਹਾਂ, ਹਾਂਜੀ, ਠੀਕ ਆ। ਜਾਂ ਰਜਿਸਟਰ 'ਚ ਕਰੀਏ ਕਾਸੀ ਜੀ।
ਰਜਿਸਟਰ ਦੇ ਵਿੱਚ, ਹਰ ਜਿਹੜੇ ਵੀ ਰਜਿਸਟਰ ਦੇ ਵਿੱਚ ਐਂਟਰੀ ਹੁੰਦੀ ਹੈ।
ਠੀਕ ਹੈ ਜੀ।
ਇਹ ਹਰ 6 ਮਹੀਨਿਆਂ ਬਾਅਦ ਗਿਰਦਾਵਰੀ ਹੁੰਦੀ ਹੈ, ਇੱਕ ਹਾੜੀ ਦੀ, ਇੱਕ ਸਾਉਣੀ ਦੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਅੱਛਾ, ਕਈ ਫਸਲਾਂ ਜਿਹੜੀਆਂ ਨਹੀਂ ਪੱਕੀਆਂ, ਜਾਣੀ ਕਿ ਬਾਅਦ ਚ ਲੇਟ ਪੱਕਦੀਆਂ ਨੇ ਹਾੜੀ 'ਚ, ਜਿਵੇਂ ਮਾਰਚ 'ਚ ਗਿਰਦਾਵਰੀ ਹੁੰਦੀ ਹੈ, ਉਸ ਤੋਂ ਬਾਅਦ ਮਾਰਚ ਤੋਂ ਬਾਅਦ ਦੀ ਜਿਹੜੀ ਪੱਕਣ ਵਾਲੀਆਂ ਫਸਲਾਂ ਨੇ ਉਹਨਾਂ ਦੀ ਗਿਰਦਾਵਰੀ ਵਾਧੂ ਹਾੜੀ 'ਚ ਹੁੰਦੀ ਹੈ ਤੇ ਇਸ ਰੋਡ ਵਾਧੂ ਸਾਉਣੀ 'ਚ ਵੀ ਹੁੰਦੀ ਹੈ।
ਹਾਂਜੀ ਹਾਂਜੀ ਹਾਂ, ਹਾਂਜੀ ਹਾਂ, ਠੀਕ ਹੈ ਜੀ, ਠੀਕ ਹੈ ਜੀ,
ਜਾਣੀ ਕਿ ਗਿਰਦਾਵਰੀ ਦੀਆਂ ਡੇਟਾਂ 4 ਹੁੰਦੀਆਂ ਨੇ, 4 ਸਾਲ 'ਚ 4 ਵਾਰੀ ਗਿਰਦਾਵਰੀ ਹੁੰਦੀ ਹੈ ਸਹੀ ਮਾਇਨਿਆਂ 'ਚ।
ਠੀਕ ਹੈ ਸਰ, ਸਹੀ ਮੈਨੇ 'ਚ।
ਵੈਸੇ ਤਾਂ ਸਾਡੇ ਫਸਲਾਂ ਹੀ ਦੋ ਹੁੰਦੀਆਂ ਨੇ ਹੁਣ, ਜੀਰੀ ਤੇ ਕਣਕ, ਇਸ ਕਰਕੇ ਗਿਰਦਾਵਰੀਆਂ ਦੋ ਹੀ ਹੁੰਦੀਆਂ ਨੇ ਜ਼ਿਆਦਾ।
ਹਾਂਜੀ ਹਾਂਜੀ ਹਾਂ, ਠੀਕ ਹੈ ਜੀ।
ਇੱਕ ਜਿਵੇਂ ਪਾਣੀ ਪੂਣੀ ਆ ਜਾਂਦਾ ਜੀ ਜਾਂ ਕੋਈ ਹੋਰ ਇਦਾਂ ਦੀ ਕੋਈ ਪ੍ਰੋਬਲਮ ਆ ਜਾਂਦੀ ਹੈ, ਫਿਰ ਉਦੋਂ ਜਿਹੜੇ ਪੈਸੇ ਮਿਲਦੇ ਨੇ ਉਹਦੇ ਆਧਾਰ 'ਤੇ ਹੀ ਮਿਲਦੇ ਨੇ?
ਗਿਰਦਾਵਰੀ ਦੇ ਆਧਾਰ 'ਤੇ ਮਿਲਦੇ ਨੇ ਜੀ, ਜਿਹੜਾ ਬੰਦਾ ਵਾਹੁੰਦਾ ਹੈ।
ਵਾਹੁੰਦਾ ਕਰਦਾ ਜੀ ਆ। ਠੀਕ ਹੈ ਜੀ।
ਪਰੰਤੂ ਜੇ ਕਈ ਵਾਰੀ ਕਿਸੇ ਨੇ ਠੇਕੇ ਤੇ ਲਈ ਹੋਈ ਹੈ, ਉਹ ਐਫੀਡੇਵਿਟ ਦੇ ਦਿੰਦੇ ਨੇ ਵੀ ਇਹਨੂੰ ਅਸੀਂ ਜ਼ਮੀਨ ਠੇਕੇ ਤੇ ਦਿੱਤੀ ਹੋਈ ਹੈ, ਠੇਕੇ ਦਾ ਕੋਈ ਲਿਖਤ ਪੜਤ ਹੁੰਦੀ ਹੈ, ਤਾਂ ਜਿਹੜੇ ਬੰਦੇ ਨੇ ਠੇਕੇ ਤੇ ਲਈ ਹੁੰਦੀ ਹੈ ਉਹਦੇ ਨਾਂ ਤੇ ਵੀ ਬਣਾ ਦਿੰਦੇ ਨੇ ਹੁਣ ਜੀ।
ਹਾਂ ਜੀ ਹਾਂ। ਹਾਂਜੀ ਹਾਂ। ਹਾਂਜੀ। ਠੀਕ ਹੈ ਜੀ।
ਪਹਿਲਾਂ ਨਹੀਂ ਬਣਦਾ ਸੀ, ਪਰ ਹੁਣ ਤਾਂ ਹੋ ਜਾਂਦਾ ਜੀ।
ਠੀਕ ਹੈ ਸਰ। ਇੱਕ ਜਿਹੜਾ ਆਪਣਾ ਲੱਠਾ ਹੁੰਦਾ ਜੀ, ਇਹਨੂੰ ਆਮ ਕੋਈ ਬੰਦਾ ਬਣਾ ਸਕਦਾ?
ਇਹ ਜਿਹੜੇ ਡਰਾਫਟਸਮੈਨ ਨੇ ਉਹੀ ਬਣਾਉਂਦੇ ਨੇ ਜੀ। ਵੈਸੇ ਤਾਂ ਇਹ ਜਾਣੀ ਕਿ ਪਟਵਾਰੀ ਦੀ ਡਿਊਟੀ ਹੈ ਸਹੀ ਮਾਇਨੇ ਦਾ, ਤੇ ਪਟਵਾਰੀ ਤੋਂ ਨਹੀਂ ਬਣਦਾ ਹੈ ਨਕਸ਼ਾ ਸਹੀ ਮਾਇਨੇ 'ਚ, ਡਰਾਫਟਸਮੈਨ ਨੇ ਬਣਾ ਕੇ ਦਿੱਤੇ ਨੇ।
ਹਾਂਜੀ ਹਾਂ। ਹਾਂਜੀ। ਨਹੀਂ ਨਹੀਂ, ਮਤਲਬ ਕਿ ਉਹ ਡਰਾਫਟਮੈਨ ਤੋਂ ਹਰੇਕ ਆਮ ਪਬਲਿਕ ਦੀ ਗੱਲ ਕਰਦਾ, ਉਹ ਖਰੀਦ ਵੀ ਸਕਦੇ ਨੇ ਕਿ ਨਹੀਂ?
ਹਾਂ, ਆਮ ਪਬਲਿਕ ਵਾਲਾ ਜੇ ਬਣਾਉਣਾ ਚਾਹੁੰਦਾ ਤਾਂ ਬਣਵਾ ਸਕਦਾ ਹੈ।
ਮਤਲਬ ਉਹਦੀ ਕੋਈ ਰੋਕ ਨਹੀਂ ਕਹਿ ਤੁਹਾਨੂੰ।
ਨਹੀਂ, ਕੋਈ ਰੋਕ ਨਹੀਂ ਹੈ।
ਇੱਕ ਕੁਰਕੀ ਹੋਈ ਜ਼ਮੀਨ ਦੀ ਰਜਿਸਟਰੀ ਹੋ ਸਕਦੀ ਹੈ ਜੀ?
ਨਹੀਂ ਹੋ ਸਕਦੀ ਜੀ।
ਜੇਕਰ ਕੋਈ ਬੰਦਾ ਇਕੱਲਾ ਹੀ ਵਾਰਸ ਬਣ ਕੇ ਆਪਣੇ ਨਾਮ ਜ਼ਮੀਨ ਕਰਵਾ ਲਵੇ, ਉਸ ਦਾ ਕੀ ਹੱਲ ਹੈ ਜੀ?
ਇਕੱਲੇ ਬੰਦੇ ਨੂੰ ਉਹਨੇ ਜ਼ਮੀਨ ਵਾਰਸ ਬਣ ਕੇ ਕਰਾ ਲਈ, ਦੂਏ ਵਾਰਸਾਂ ਨੂੰ ਛੱਡ ਤਿਆ,
ਹਾਂਜੀ। ਹਾਂਜੀ ਹਾਂ, ਦੂਜੇ ਨੂੰ ਛੱਡਤਾ ਜੀ।
ਉਹ 'ਚ ਕੇਸ ਪਾ ਕੇ ਜਾਣੀ ਕਿ ਤੁਸੀਂ ਆਪਦੇ ਆਪ ਨੂੰ ਵਾਰਸ ਉਹਨਾਂ ਦਾ ਸ਼ੋਅ ਕਰਨਾ ਪੈਣਾ ਤੁਹਾਨੂੰ ਕੋਰਟ 'ਚ, ਤੇ ਉਹ ਫਿਰ 420 ਦਾ ਹੀ ਪਰਚਾ ਦਰਜ ਹੋਊ ਤੇ ਬੰਦੇ ਤੇ, ਵੀ ਉਹਨੇ ਜਾਣੀ ਕਿ ਸਾਨੂੰ ਵਾਰਸਾਂ ਨੂੰ ਲੁਕੋਇਆ, ਸਾਡੇ ਵਾਰਸ, ਅਸੀਂ ਵਾਰਸ ਹੈਗੇ ਆ, ਸਾਡੇ ਨਾਲ ਵੀ ਇੰਤਕਾਲ ਹੋਣਾ ਚਾਹੀਦਾ ਸੀ, ਇਹਨੇ ਗਲਤ ਕੀਤਾ ਹੈ।
ਠੀਕ ਹੈ ਜੀ। ਠੀਕ ਹੈ ਜੀ। ਵੀ ਉਹਨੇ ਗਲਤ ਕਰਿਆ ਹਾਂਜੀ ਹਾਂਜੀ ਹਾਂਜੀ।
ਉਹ 'ਚ ਨੰਬਰਦਾਰ ਵੀ ਫਸੂਗਾ,
ਠੀਕ ਹੈ ਸਰ। ਠੀਕ ਹੈ ਜੀ।
ਕਿਉਂਕਿ ਵਾਰਸ ਦੱਸਣਾ ਨੰਬਰਦਾਰ ਦੀ ਜ਼ਿੰਮੇਵਾਰੀ ਹੈ, ਨੰਬਰਦਾਰ ਦੀ ਗਵਾਹੀ ਪੈਂਦੀ ਹੈ ਵਾਰਸਾਂ ਦੇ ਵੀ ਕਿਹੜੇ ਕਿਹੜੇ ਵਾਰਸ ਨੇ।
ਠੀਕ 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 ਹੈ ਸਰ।
ਜੇ ਕੋਈ ਵਾਰਸ ਛੱਡਤਿਆ ਤਾਂ ਉਹ 'ਚ ਇਹਦਾ 420 ਦਾ ਸਿੱਧਾ ਪਰਚਾ ਦਰਜ ਹੁੰਦਾ ਹੈ।
ਜੀ। ਤੇ ਜਿਹੜੀ ਗੈਰ ਮਰੂਸੇ ਦੀ ਗਿਰਦਾਵਰੀ ਹੈ, ਟੁੱਟ ਵੀ ਸਕਦੀ ਹੈ ਜੀ?
ਹਾਂ, ਟੁੱਟ ਸਕਦੀ ਹੈ ਜੇ ਉਹਨਾਂ ਦਾ ਕਬਜ਼ਾ ਨਹੀਂ ਹੈ। ਜਿਹੜੇ ਬੰਦੇ ਦਾ ਕਬਜ਼ਾ ਉਹ ਆਪਦੇ ਨੂੰ ਗਿਰਦਾਵਰੀ ਕਰਾ ਸਕਦਾ ਕਬਜ਼ੇ ਮੁਤਾਬਕ ਕੇਸ ਪਾ ਕੇ।
ਠੀਕ ਹੈ ਜੀ। ਜੀ।
ਜੇ ਉਹ ਸਹਿਮਤ ਹੈ ਤਾਂ ਵੀ ਤੁੜਾ ਸਕਦਾ ਉਹ, ਜੇ ਉਹ ਨਹੀਂ ਸਹਿਮਤ ਹੈਗਾ, ਕਬਜ਼ਾ ਉਹਦਾ ਨਹੀਂ ਹੈਗਾ, ਕਬਜ਼ਾ ਚੇਂਜ ਹੋ ਗਿਆ, ਤਾਂ ਉਹ ਜਿਹੜੇ ਬੰਦੇ ਦਾ ਕਬਜ਼ਾ ਉਹ ਗਿਰਦਾਵਰੀ ਕਰਾ ਸਕਦਾ ਕੇਸ ਪਾ ਕੇ।
ਠੀਕ ਹੈ ਜੀ। ਹਾਂਜੀ ਹਾਂ। ਠੀਕ ਹੈ ਜੀ, ਠੀਕ ਹੈ। ਇੱਕ ਭੂਆ ਦੀ ਜਾਇਦਾਦ ਸਹੁਰੇ ਘਰ ਵਿੱਚ ਹੋਵੇ, ਉਸ ਦੇ ਵਾਰਸ ਕੌਣ ਹਨ, ਜੇਕਰ ਭੂਆ ਦੀ ਕੋਈ ਔਲਾਦ ਨਾ ਹੋਵੇ?
ਜੇ ਤਾਂ ਉਹਦੀ ਜ਼ਮੀਨ ਆਪਦੇ ਪੇਕਿਆਂ 'ਚੋਂ ਗਈ ਹੋਈ ਹੈ, ਉਹਦੇ ਆਪਦੇ ਔਲਾਦ ਹੈ ਨਹੀਂ,
ਨਾ, ਸਹੁਰਿਆਂ ਦੇ ਜੀ।
ਸਹੁਰਿਆਂ ਦੀ ਜਾਇਦਾਦ ਹੈ ਨਾ, ਸਹੁਰਿਆਂ ਦੀ ਜਾਇਦਾਦ ਹੈ ਜਿਹੜੀ, ਫਿਰ ਉਹਦੇ ਦਿਓਰ ਜੇਠਾਂ ਨੂੰ ਜਾਊਗੀ ਜੀ, ਜਿਹੜੇ ਵੀ ਹੈਗੇ ਨੇ।
ਹਾਂ ਹਾਂ, ਸਹੁਰੇ ਦੀ ਜਾਇਦਾਦ। ਅੱਛਾ ਜੀ।
ਹਾਂ, ਜੇ ਉਹਦੇ ਆਪਦੀ ਔਲਾਦ ਨਹੀਂ ਨਾ ਹੈਗੀ, ਆਦਮੀ ਵੀ ਹੈ ਨਹੀਂ, ਔਲਾਦ ਵੀ ਹੈ ਨਹੀਂ, ਤਾਂ ਆਦਮੀ ਜਿਉਂਦਾ ਹੈ, ਆਦਮੀ ਨੂੰ ਨਹੀਂ ਜਾਂਦੀ ਹੈ।
ਹਾਂ, ਉਹਦੇ ਆਪਦੀ ਨਾ, ਆਦਮੀ ਤਾਂ ਜਿਉਂਦਾ ਜੀ।
ਜੇ ਆਦਮੀ ਜਿਉਂਦਾ ਹੈ ਤਾਂ ਉਹ ਵਸੀਅਤ ਕਰਾ ਦੂ ਆਦਮੀ ਨੂੰ ਜੀ।
ਠੀਕ ਆ, ਠੀਕ ਆ ਜੀ। ਇੱਕ ਦੇਹ ਪੰਚਾਇਤ ਕੀ ਹੁੰਦੀ ਹੈ ਜੀ?
ਦੇਹ ਦਾ ਹੁੰਦਾ ਪਿੰਡ,
ਠੀਕ ਹੈ ਸਰ।
ਪੰਚਾਇਤ ਆਪਣੀ ਜਿਹੜੀ ਪੰਚਾਇਤ ਹੁੰਦੀ ਹੈ ਪਿੰਡ ਦੀ।
ਪਿੰਡ ਦੀ।
ਹਾਂ,
ਠੀਕ ਹੈ ਜੀ।
ਇੱਕ ਪਿੰਡ ਤੋਂ ਦੂਜੇ ਪਿੰਡ ਦੀ ਹੱਦ ਨਾਲ ਲੱਗਦੀ ਜ਼ਮੀਨ ਦੀ ਮਿਣਤੀ ਕਿਵੇਂ ਕਰਵਾ ਸਕਦੇ ਹਾਂ ਜੀ?
ਹਾਂ, ਹੱਦ ਦੀ ਮਿਣਤੀ ਹੋ ਸਕਦੀ ਹੈ। ਉੱਥੇ ਦੋ ਹੀ ਪਿੰਡਾਂ ਦੇ ਪਟਵਾਰੀ ਤੇ ਦੋ ਹੀ ਪਿੰਡਾਂ ਦੇ ਜਿਹੜੇ ਜੇ ਕਾਨੂੰਗੋ ਇੱਕੋ ਹੈ ਤਾਂ ਦੋ ਪਟਵਾਰੀਆਂ ਦੀ ਹਾਜ਼ਰੀ 'ਚੋਂ ਜਾਣੀ ਕਿ ਦੋ ਪਿੰਡਾਂ ਦਾ ਰਿਕਾਰਡ ਲੈ ਕੇ ਨਿਸ਼ਾਨਦੇਹੀ ਕਰ ਸਕਦੇ ਹੋ।
ਹਾਂਜੀ। ਹਾਂਜੀ। ਠੀਕ ਹੈ ਸਰ।
ਜੇ ਪਟਵਾਰੀ ਤੇ ਕਾਨੂੰਗੋ ਅੱਡ ਅੱਡ ਨੇ, ਹੋਰ ਤਹਿਸੀਲ ਦੇ ਨੇ ਕਿਸੇ ਦੇ, ਤਾਂ ਦੋਏ ਪਟਵਾਰੀ ਤੇ ਦੋਏ ਕਾਨੂੰਗੋ ਆਉਣਗੇ, ਫਿਰ ਨਿਸ਼ਾਨਦੇਹੀ ਹੋਊਗੀ।
ਹਾਂਜੀ ਹਾਂ। ਹਾਂਜੀ। ਫੇਰ ਨਿਸ਼ਾਨਦੇਹੀ ਹੋਈ ਜੀ। ਜਿਹੜੀ ਖੂਹ ਦੀ ਰਜਿਸਟਰੀ ਤੋਂ ਬਾਅਦ ਉਹਦੀ ਫਿਰ ਤਕਸੀਮ ਹੋ ਜਾਂਦੀ ਹੈ ਜੀ?
ਖੂਹ ਦੀ ਤਕਸੀਮ ਕਰਾਉਣੀ, ਉਹ ਖੂਹ ਆ ਗਏ ਗੈਰ ਮੁਮਕਨ, ਗੈਰ ਮੁਮਕਨ ਹੁੰਦਾ ਖੂਹ, ਗੈਰ ਮੁਮਕਨ ਦੀ ਤਕਸੀਮ ਨਹੀਂ ਹੋ ਸਕਦੀ।
ਜੀ। ਠੀਕ ਹੈ ਸਰ। ਠੀਕ ਹੈ ਜੀ। ਇੱਕ 1999 ਤੋਂ ਮੇਰੇ ਪੜਦਾਦੇ ਦੇ ਨਾਮ ਨਜ਼ੂਲ ਜ਼ਮੀਨ ਆ, ਉਹ ਸਾਡੇ ਨਾਮ ਕਿਵੇਂ ਹੋ ਸਕਦੀ ਹੈ ਜੀ 1999 ਵਾਲੀ?
ਨਹੀਂ, ਜ਼ਮੀਨ ਜਿਹੜੀ ਨਜ਼ੂਲ ਹੈ ਉਹ ਤਾਂ ਕਿਸੇ ਨੂੰ ਹੋ ਹੀ ਨਹੀਂ ਸਕਦੀ।
ਹਾਂਜੀ।
ਉਹ ਤਾਂ ਸਿਰਫ ਵਾਹੁਣ ਬੀਜਣ ਵਾਸਤੇ ਜਾਣੀ ਕਿ ਐਸਸੀ ਬੰਦੇ ਜਿਹੜੇ ਆਪਣੇ ਸ਼ਡਿਊਲ ਕਾਸਟ ਹੁੰਦੇ ਨੇ ਉਹਨਾਂ ਨੂੰ ਦਿੱਤੀ ਹੋਈ ਹੁੰਦੀ ਹੈ, ਵੀ ਉਹਦੇ ਕਾਸ਼ਤ ਕਰਕੇ ਉਹਦਾ ਆਪਦੇ ਗੁਜ਼ਾਰਾ ਵਾਸਤੇ ਉਹਨੂੰ ਦਿੱਤੀ ਹੋਈ ਹੁੰਦੀ ਹੈ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਹਨੂੰ ਬੈ ਨਹੀਂ ਕਰ ਸਕਦੇ ਕਿਸੇ ਲੋਟ, ਆਪਦੇ ਨਾਂ ਨਹੀਂ ਕਰਾ ਸਕਦੇ ਉਹ।
ਠੀਕ ਹੈ ਸਰ।
ਉਹਦੀ ਮਾਲਕੀ ਪੰਜਾਬ ਸਰਕਾਰ ਦੀ ਹੁੰਦੀ ਹੈ ਨਜ਼ੂਲ ਜ਼ਮੀਨ ਦੀ, ਉਹਦੀ ਗਾਹਾਂ ਸੁਸਾਇਟੀ ਬਣੀ ਹੋਈ ਹੁੰਦੀ ਹੈ।
ਠੀਕ ਹੈ ਜੀ। ਨਜ਼ੂਲ ਦੀ ਜੀ। ਠੀਕ ਹੈ ਜੀ।
ਜੇ ਤਾਂ ਉਹ ਸੁਸਾਇਟੀ ਨੂੰ ਸੇਲ ਕਰਤੀ ਫਿਰ ਤਾਂ ਉਹ ਗਾਹਾਂ ਮਾਲਕ ਬਣ ਜਾਂਦੇ ਨੇ।
ਹਾਂਜੀ। ਠੀਕ ਹੈ ਜੀ।
ਜੇ ਸੇਲ ਸਰਟੀਫਿਕੇਟ ਲੈ ਕੇ ਜਾਣੀ ਕਿ ਉਸ ਤੋਂ ਬਾਅਦ ਉਹਨਾਂ ਦੇ ਨਾਮ ਚੜ੍ਹੀ ਹੋਈ ਹੈ, ਜੇ ਉਹਨਾਂ ਦੇ ਨਾਮ ਉੱਪਰ ਪੰਜਾਬ ਸਰਕਾਰ ਹੈ ਤੇ ਥੱਲੇ ਹਰੀਜਨ ਸੁਸਾਇਟੀ ਨਜ਼ੂਲ ਜ਼ਮੀਨ ਹੈ, ਫਿਰ ਨਹੀਂ ਉਹ ਵੇਚ ਸਕਦੇ ਹੈਗੇ, ਫਿਰ ਉਹਨੂੰ ਚੇਂਜ ਨਹੀਂ ਹੋ ਸਕਦੀ ਨਜ਼ੂਲ ਜ਼ਮੀਨ।
ਹਾਂਜੀ। ਹਾਂਜੀ। ਠੀਕ ਹੈ ਜੀ, ਠੀਕ ਆ। ਇੱਕ ਪਟੇ ਵਾਲੀ ਜ਼ਮੀਨ ਦੀ ਤਕਸੀਮ ਹੋ ਸਕਦੀ ਹੈ ਜੀ?
ਜਿਹੜੀ ਪਟੇ ਤੇ ਦਿੱਤੀ ਹੈ ਜ਼ਮੀਨ ਜੀ, ਉਹਦਾ ਜਿਹੜਾ ਮਾਲਕ ਹੈ ਉਹ ਮਾਲਕ ਹੀ ਤਕਸੀਮ ਕਰਾ ਸਕਦਾ।
ਹਾਂਜੀ। ਹਾਂਜੀ।
ਜਿਹੜੇ ਬੰਦੇ ਨੇ ਪਟੇ ਤੇ ਲੈ ਲਈ ਉਹ ਤਕਸੀਮ ਨਹੀਂ ਕਰਾ ਸਕਦਾ।
ਜਿਹੜਾ ਦੇ ਰਿਹਾ ਉਹ ਕਰਵਾ ਸਕਦਾ।
ਹਾਂ, ਉਹ ਆਪਦੀ ਖੇਵਟ ਦੀ ਤਕਸੀਮ ਕਰਾ ਸਕਦੇ ਨੇ।
ਠੀਕ ਹੈ ਜੀ। ਇੱਕ।